ਕਿਵੇਂ ਚਾਚਾ, ਕਿੱਧਰ ਗੇੜੇ ਮਾਰਦਾ ਫਿਰਦਾ?
ਉਹ ਕੁਛ ਨਹੀਂ, ਮੈਂ ਕਿਹਾ ਨਾਲੇ ਤਾਂ ਸਾਗ ਤੋੜ ਲਿਆਵਾਂ,
ਅੱਛਾ,
ਨਾਲੇ ਮੈਂ ਕਿਹਾ ਭੀਮ ਨੂੰ ਮਿਲਦੇ ਆ, ਵੀਡੀਓ ਪਾਉਣੇ ਆ, ਮੈਂ ਤਾਂ ਬਹੁਤ ਦਿਨਾਂ ਦਾ।
ਉਹ ਟਾਈਮ ਮੇਰਾ ਵੀ ਨਹੀਂ ਲੱਗਿਆ, ਮੈਂ ਵੀ ਕਈ ਦਿਨਾਂ ਦਾ ਤੇਰੇ ਕੋਲੇ ਆਉਣਾ ਸੀਗਾ ਤੇ ਟਾਈਮ ਮੇਰਾ ਵੀ ਨਹੀਂ ਲੱਗਿਆ।
ਅੱਛਾ, ਹਾਂ।
ਮੈਨੂੰ ਤਾਂ ਆਪ ਕਈ ਦਿਨਾਂ ਦੀ ਹੋ ਗਿਆ, ਮੈਂ ਤਾਂ ਆਪ ਵੀਡੀਓ ਪਾਉਣੀ ਸੀਗੀ।
ਉਹ ਯਾਰ ਉਹਦੇ ਕਈ ਦਿਨ ਪਿਛਲੇ ਦਿਨਾਂ 'ਚ ਨਹੀਂ ਉਹ ਰਾਜੇ ਵੜਿੰਗ ਨੇ ਬੈਂਡ ਜਿਹਾ ਬੋਲੇ ਕਾਲੇ ਰੰਗ ਦਾ।
ਤੇ ਉਹ ਤਾਂ ਚਾਚਾ ਤੂੰ ਪੁੱਛ ਹੀ ਨਾ, ਮੈਂ ਤੈਨੂੰ ਸਹੀ ਗੱਲ ਦੱਸਾਂ ਨਾ, ਇਹਨਾਂ ਦੀ ਨਾ ਬੰਦ ਕਮਰੇ 'ਚ ਤਾਂ ਸੋਚ ਇੰਨੀ ਮਾੜੀ ਆ ਨਾ ਆਪਣੇ ਵਾਸਤੇ, ਗੱਲ ਹੀ ਛੱਡ ਦੇ।
ਹਾਂ, ਸਰਦਾਰ ਬੂਟਾ ਸਿੰਘ, ਸਰਦਾਰ ਬੂਟਾ ਸਿੰਘ। ਹੂੰ, ਹਾਂ ਹਾਂ ਹਾਂ
ਆਪਣੇ ਲੋਕ ਗੱਲ ਨੂੰ ਨਹੀਂ ਸਮਝਦੇਗੇ, ਇਹ ਤਾਂ ਬਾਹਲਾ ਮਾੜਾ ਸੋਚਦੇ ਆਪਣੇ ਬਾਰੇ।
ਹਾਂ
ਇਹ ਤਾਂ ਸ਼ੁਕਰ ਕਰ ਵੀ ਉਹਨੇ ਬੋਲਤਾ, ਤੇ ਨਹੀਂ ਇਹਨਾਂ ਦੀ ਸੋਚ ਬਹੁਤ ਮਾੜੀ ਆ ਆਪਣੇ ਖਿਲਾਫ।
ਹਾਂ। ਹੂੰ, ਮਾੜੀ ਹੈ, ਮਾੜੀ ਹੈ।
ਆਇਆ ਫਿਰ ਬਹਿ ਕੇ ਗੱਲਬਾਤ ਹੀ ਕਰਦੇ ਆ ਫਿਰ ਹੁਣ।
ਤੇ ਬਸ ਆਪਾਂ ਵੀ- ਉਹ ਸ਼ੇਰ ਜੋੜਿਆ ਇੱਕ ਯਾਰ ਮੈਂ।
ਕਿਵੇਂ ਆਇਆ ਗੱਲਬਾਤ ਨਾਲੇ ਤਾਂ ਇਹਦੀ ਕਰ ਲੈਨੇ ਆ ਤੇ ਨਾਲੇ ਤੂੰ ਸ਼ੇਰ ਸੁਣਾ ਫਿਰ।
ਤੇ ਹਾਂ, ਸ਼ੇਰ ਸ਼ੇਰ ਹੈ ਤਾਂ ਕਰਤਾਰ ਵਾਲੇ ਦਾ ਤੇ ਪਰ ਜੋੜ ਲਾਇਆ ਮੈਂ ਇਹਦੇ ਤੇ ਹੀ ਹੈ।
ਅੱਛਾ, ਫਿਰ ਬੈਠ, ਫਿਰ ਮੈਂ ਇਹਨੂੰ ਕੈਮਰੇ ਨੂੰ ਸੈੱਟ ਕਰ ਲਾਂ।
ਚੱਲ ਮੈਂ ਖੜ ਕੇ ਸੁਣਾ, ਖੜ ਕੇ ਸੁਣਾ ਦਿੰਦਾ। ਅੱਛਾ ਅੱਛਾ,
ਕੈਮਰੇ ਨੂੰ ਸੈੱਟ ਕਰਦੇ ਆ, ਸੈੱਟ ਕਰਕੇ ਫਿਰ ਹੁਣ ਗੱਲਬਾਤ ਚੰਗੀ ਤਰ੍ਹਾਂ ਹੀ ਕਰਦੇ ਆ।
ਹਾਂ, ਚੱਲ ਠੀਕ ਹੈ।
ਹਾਂ ਚਾਚਾ, ਹੁਣ ਸੁਣਾ ਕੋਈ ਗੱਲਬਾਤ ਮੈਨੂੰ ਦੱਸ ਕਿਵੇਂ। ਪਰ ਨਾ ਮੈਂ ਤੈਨੂੰ ਦੱਸਦਾ, ਪਹਿਲਾਂ ਤਾਂ ਸਹੀ ਮੈਨੇ ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਹੜਾ ਆਪਣਾ ਚੈਨਲ ਤੇ ਜਿੰਨੇ ਵੀ ਵੀਰ ਜੁੜੇ ਆ, ਤੇ ਸਾਡੀ ਬੇਨਤੀ ਆ ਕਿ ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ ਜੀ, ਤੇ ਇੱਕ ਨਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਰਿਕੁਐਸਟ ਆ।
ਬਸ ਛੇ। ਹਾਂ,
ਧੰਨਵਾਦ ਜੀ। ਆ ਸੁਣੋ, ਸੁਣਦੇ ਹੀ ਚਾਚੇ ਦੀ ਗੱਲ।
ਬਾਕੀ ਤਾਂ ਗਿੱਦੜਬਾਹੇ ਵਾਲੇ ਹਲਕੇ ਨੂੰ ਚਾਹੀਦਾ ਵੀ ਆਪਾਂ ਇਹਨੂੰ ਦਸ ਸਾਲ ਬੜਾ ਵਧੀਆ ਟਾਈਮ ਦਿੱਤਾ ਸੀ, ਤੇ ਇਹ ਤਾਂ ਹੁਣ ਆਪਣੇ ਗਰੀਬਾਂ ਤੇ ਆਣ ਡੁੱਲਿਆ, ਇਹ ਤਾਂ ਗਰੀਬਾਂ ਨੂੰ ਮਾੜਾ ਸਮਝ।
ਹਾਂ ਯਾਰ ਚਾਚਾ, ਪਤਾ ਕੀ ਗੱਲ ਆ, ਇਹ ਇੱਕ ਬੰਦੇ ਦੀ ਨਹੀਂ ਸੋਚ ਮਾੜੀ
ਹਾਂ ਹਾਂ ਹਾਂ
ਵੀ ਆਪਾਂ ਅੱਜ ਰਾਜੇ ਨੂੰ ਕਹਿੰਦੇ ਆ, ਇਹ ਇੱਕ ਦੀ ਨਹੀਂ ਸੋਚ ਮਾੜੀ, ਪਰ ਆਪਾਂ ਸਾਰਿਆਂ ਨੂੰ ਗਲਤ ਵੀ ਨਹੀਂ ਉਹਦੇ 'ਚ ਕਹਿ ਸਕਦੇ, ਸਾਰੇ ਵੀ ਨਹੀਂ ਮਾੜੇ ਹੈਗੇ।
ਹਾਂ ਹਾਂ, ਕਹਿ ਸਕਦੇ, ਕਹਿ ਸਕਦੇ।
ਕਈ ਬੰਦੇ, ਹੁਣ ਮੈਂ ਪਿੰਡ 'ਚ ਕੰਮ ਕਰਨ ਜਾਂਦਾ, ਬਹੁਤ ਬੰਦੇ ਆ ਜਿਹੜੇ ਯਾਰ ਬਹੁਤ ਵਧੀਆ ਵੀ ਨੇਚਰ ਵੀ ਉਹਨਾਂ ਦਾ ਸਭ ਕੁਝ ਕਰਦੇ ਆ, ਪਰ ਕਈ ਬੰਦੇ ਇਹੋ ਜਿਹੇ ਆ ਵੀ ਗੱਲ ਹੀ ਛੱਡ ਦੇ, ਵੀ ਇੰਨੇ ਇੰਨੀ ਮਾੜੀ ਸੋਚ ਉਹਨਾਂ ਦੀ ਆਪਣੇ ਖਿਲਾਫ ਆ ਬਹੁਤ ਜ਼ਿਆਦੇ।
ਕ- ਨਹੀਂ, ਬਹੁਤ ਵਧੀਆ, ਹਾਂ, ਚੰਗੇ ਬੰਦੇ ਵੀ ਹੈਗੇ ਆ। ਹੂੰ, ਹਾਂ ਹਾਂ ਹਾਂ, ਗੱਲ ਛੱਡ ਦੇ। ਹੂੰ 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 ਹੂੰ,
ਤੇ ਇਹਦਾ ਨਾ ਰਾਜਾ ਜਿਹੜਾ ਬੋਲਿਆ ਨਾ, ਇਹਦੇ ਅੰਦਰ ਦਾ ਕੂੜਾ ਬਾਹਰ ਆਇਆ ਉਹ।
ਹਾਂ ਹਾਂ ਹਾਂ, ਕੂੜਾ ਬਾਹਰ ਆਇਆ, ਕੂੜਾ ਬਾਹਰ।
ਹਾਂ ਵੀ ਇਹ ਕੀ ਸੋਚਦੇ ਆ,
ਉਹ ਫਿਰ ਮੈਂ ਤਾਂ ਕਈਆਂ ਦਿਨਾਂ ਦਾ ਸੋਚੀ ਜਾਂਦਾ ਸੀ ਯਾਰ, ਮੈਂ ਕਿਹਾ ਯਾਰ ਮੈਂ ਵੀਡੀਓ ਪਾਵਾਂ, ਤੇ ਉਹਦੇ 'ਚ ਮੈਂ ਸ਼ੇਰ ਸੀਗਾ, ਉਹ ਸ਼ੇਰ ਸੀਗਾ, ਹੋ ਰੱਬਾ ਕਾਲੇ ਨਾ ਜਹਾਨ ਤੇ ਕਰੀ ਪੈਦਾ, ਓਏ ਇਹ ਸੋਹਣੇ ਨੀ ਸਾਨੂੰ ਪਸੰਦ ਕਰਦੇ।
ਇਹ ਬਹੁਤ ਮਾੜੀ ਸੋਚ ਰੱਖਦੇ ਆ। ਅੱਛਾ,
ਠੀਕ ਆ। ਹੋ ਚਾਹੇ ਤਾਂ ਕਾਲਿਆਂ ਨੂੰ ਰੱਜਵਾਂ ਰੂਪ ਦੇ ਦੇ, ਕਿਉਂ ਮੇਰਾ ਰੰਗ ਵੀ ਕਾਲਾ, ਕਿਤੇ ਮੈਨੂੰ ਨਾ ਕਹਿ ਦੇ ਵੀ ਪੱਠੇ ਪਾਉਂਦਾ ਲਾ ਲਿਆ, ਇੱਕ ਆਪਾਂ ਤਾਂ ਲੱਗਣਾ ਵੀ ਕਿੱਥੇ ਆ।
ਸਹੀ ਗੱਲ ਆ। ਹਾਂ
ਚਾਹੇ ਤਾਂ ਕਾਲਿਆਂ ਨੂੰ ਰੱਜਵਾਂ ਰੂਪ ਦੇ ਦੇ, ਤੇ ਨਹੀਂ ਤਾਂ ਸੋਹਣਿਆਂ ਦਾ ਜੰਮਣਾ ਬੰਦ ਕਰ ਦੇ।
ਠੀਕ ਹੈ,
ਹੋ ਰੱਬਾ ਕਾਲੇ ਨਾ ਜਹਾਨ ਤੇ ਕਰੀ ਪੈਦਾ, ਇਹ ਸੋਹਣੇ ਨੀ ਸਾਨੂੰ ਪਸੰਦ ਕਰਦੇ। ਹੋ ਨਹੀਂ ਤਾਂ ਕਾਲਿਆਂ ਨੂੰ ਰੱਜਵਾਂ ਰੂਪ ਦੇ ਦੇ, ਤੇ ਨਹੀਂ ਤਾਂ ਰਾਜੇ ਵਰਗਿਆਂ ਦਾ ਜੰਮਣਾ ਬੰਦ ਕਰ ਦੇ।
ਬੰਦ ਕਰ ਦੇ। ਵੈਰੀ ਗੁੱਡ ਚਾਚਾ, ਠੀਕ ਆ।
ਹੋ ਵਾਜਾਂ ਮਾਰੀਆਂ, ਹੋ ਦਸ ਸਾਲ ਵਾਜਾਂ ਮਾਰੀਆਂ, ਵਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ। ਹੋਏ ਵਾਜਾਂ ਮਾਰੀਆਂ, ਹੋ ਵਾਜਾਂ ਮਾਰੀਆਂ, ਬੁਲਾਇਆ ਕਈ ਵਾਰ ਮੈਂ, ਕਿਸੇ ਨੇ ਮੇਰੀ ਗੱਲ ਨਾ ਸੁਣੀ। ਹੋ ਵਾਜਾਂ ਮਾਰੀਆਂ, ਉਹ ਸਾਨੂੰ ਵੋਟਾਂ ਦੀਆਂ ਤੱਕੜੀ ਚ ਤੋਲ ਕੇ, ਹੋਏ ਉਹ ਤਾਂ ਸਿੰਦਾਰਿਆਂ ਸਾਹਮਣੇ ਖਿਲਾਰ ਕੇ। ਸਾਨੂੰ ਵੋਟਾਂ ਦੀਆਂ ਤੱਕੜੀ ਚ ਤੋਲ ਕੇ, ਹੋਏ ਉਹ ਤਾਂ ਵੇਂਦਾ ਰਿਹਾ ਸਾਹਮਣੇ ਖਿਲਾਰ ਕੇ। ਹੁਣ ਕੀ ਆਖਾਂ ਦੱਸ ਜਾਂਦੀ ਵਾਰ ਮੈਂ, ਹੁਣ ਹਾਰ ਹੀ ਗਿਆ, ਹੁਣ ਕੀ ਆਖਾਂ ਉਹਨੂੰ ਜਾਂਦੀ ਵਾਰ ਮੈਂ, ਪਰ ਦਸ ਸਾਲ ਮੇਰੀ ਗੱਲ ਨਾ ਸੁਣੀ।
ਹਾਂ, ਹੁਣ ਤਾਂ ਆ ਰਹੀ ਸੁਣੀ।
ਹੋਏ ਹੋਏ ਵਾਜਾਂ ਮਾਰੀਆਂ, ਹੋਏ ਮੈਂ ਵਾਜਾਂ ਮਾਰੀਆਂ, ਹੋ ਮੈਂ ਵਾਜਾਂ ਮਾਰੀਆਂ ਹੋ।
ਬਹੁਤ ਵਧੀਆ ਚਾਚਾ। ਤੇ ਨਹੀਂ ਵੈਸੇ ਨਾ ਚਾਚਾ, ਇਹ ਗੱਲਾਂ ਤਾਂ ਹੈਗੀਆਂ, ਇਹ ਵਾਕਈ ਆਪਣੇ ਖਿਲਾਫ ਬਹੁਤ ਮਾੜੀ ਸੋਚ ਰੱਖਦੇ ਆ।
ਹਾਂ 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 ਹਾਂ
ਇਹ ਆਪਣੇ ਲੋਕਾਂ ਨੂੰ ਨਾ ਸਹੀ ਮਾਇਨੇ ਸਮਝ ਨਹੀਂ ਲੱਗਦੀ ਹੈਂ।
ਹੂੰ ਹੂੰ
ਚਲੋ ਆਪਾਂ ਸਾਰਿਆਂ ਨੂੰ ਤਾਂ ਨਹੀਂ ਕਹਿ ਸਕਦੇ, ਜਿਹੜੇ ਬੰਦੇ ਹੁਣ।
ਹਾਂ ਹਾਂ। ਨਹੀਂ ਹੁਣ ਮੈਂ ਜ਼ਿਮੀਂਦਾਰ ਪਰਿਵਾਰ 'ਚ ਹੀ ਰਹਿੰਦਾ, ਸੋਹਣਾ ਸੁਨੱਖਾ ਪਰਿਵਾਰ ਆ ਉਹਨਾਂ ਦਾ, ਅਤੇ ਪਰ ਮੈਂ ਉਹਨਾਂ ਨਾਲ ਵਧੀਆ ਪਰਿਵਾਰ ਵਾਂਗੂ ਰਹਿੰਦੇ ਅਸੀਂ, ਇੱਕੇ ਥਾਂ ਖਾਂਦੇ।
ਹਾਂ ਹਾਂ, ਇਹ ਯਾਰ ਹਕਾ, ਇਹ ਤੈਨੂੰ ਮੈਂ ਸੱਚੀ ਗੱਲ ਦੱਸਾਂ ਨਾ, ਚਲੋ ਇਹ ਇਹ ਹਕਾਰ ਬਾਹਲਾ ਗਿਆ ਜਦੋਂ ਦਾ ਇਹ ਨਾ ਆਹ ਮੰਨ ਲਓ ਇੱਥੋਂ ਆਪਣੇ ਦੋ ਵਾਰੀ ਇੱਥੋਂ ਬਣ ਗਿਆ ਸੀ ਨਾ, ਇਹ ਉਦੋਂ ਦਾ ਹਕਾਰਿਆ ਬਾਹਲਾ ਪਿਆ।
ਹਾਂ ਹਾਂ ਹਾਂਜੀ ਹਾਂ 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 ਹਾਂ
ਇੱਕ ਨਾ ਮੈਂ ਇਹਨੂੰ ਕਈ ਵਾਰੀ ਵੇਖਿਆ, ਇੱਕ ਦਿਨ ਮੈਂ ਗੱਲ ਵੀ ਕੀਤੀ ਸੀ ਕਿਸੇ ਨਾਲ, ਉਹਨੇ ਵੀ ਮੈਨੂੰ ਦੱਸਿਆ, ਇਹ ਨਾ ਜਦੋਂ ਮੰਨ ਲਾ ਕਿਤੇ ਜਾਂਦਾ ਜਾਂ ਮੰਨ ਲਾ ਇਹਦੀ ਵੀਡੀਓ ਆਉਂਦੀ ਆ, ਇਹਦੇ ਮੂੰਹ 'ਚ ਪਤਾ ਨਹੀਂ ਕੀ ਪਾਇਆ ਹੁੰਦਾ, ਉਹ ਚੱਬੀ ਜੇ ਜਾਂਦਾ ਹੁੰਦਾ।
ਹੂੰ ਹੂੰ ਹਾਂ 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 ਕੋਈ ਨਸ਼ਾ ਨੁਸ਼ਾ ਕਰਦਾ ਯਾਰ ਮੈਨੂੰ ਲੱਗਦਾ।
ਉਹ ਨਾ ਉਹ ਨਾ ਸਟਾਈਲਗਿਰੀ ਵਿਖਾਉਂਦਾ ਇਹ, ਤੈਨੂੰ ਸਹੀ ਗੱਲ ਦੱਸਾਂ।
ਹਾਂ, ਗੁੰਡਾਗਰਦੀ ਵਾਲੀ, ਉਹ ਗੁੰਡੇ ਜੇ ਨਹੀਂ ਖਾਂਦੇ ਹੁੰਦੇ ਸਮਾਨ ਜਿਹਾ।
ਹਾਂ, ਗੁੰਡਾਗਰਦੀ ਵਾਲੇ, ਹਾਂ, ਚੱਬਦੇ ਜੇ ਆਏ ਜੇ, ਉਹ ਨਾ ਸਹੀ ਮੈਨੇ ਸਟਾਈਲਗਿਰੀ ਵਿਖਾਉਂਦਾ ਆਪਦੇ ਆਪ 'ਚ।
ਹਾਂ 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 ਐ ਨਹੀਂ ਸੋਚਦਾ ਮੈਂ ਰਾਜਨੀਤੀ ਸਾਹਿਬ ਕੀ ਹੈ।
ਹਾਂ, ਵੀ ਮੈਂ ਵੀ ਮੇਰਾ ਲੈਵਲ ਕੀ ਆ, ਵੀ ਮੰਨ ਲਾ ਮੈਂ ਹਨਾ ਵੀ ਚੰਗਾ ਐਮ ਪੀ ਮੰਨ ਲਾ ਕਿੱਡਾ ਵੱਡਾ ਹੈਗਾ।
ਹਾਂ, ਪਹਿਲੀ ਗੱਲ ਤਾਂ ਯਾਰ ਪੱਗ ਦੀ ਸ਼ਰਮ ਚਾਹੀਦੀ ਹੈ। ਮੈਂ ਮੇਰੇ ਪੱਗ ਬੱਧੀ, ਮੈਂ ਭੈੜੀ ਸ਼ਬਦਾਵਲੀ ਬੋਲਦਾ ਕਿਸੇ ਨੂੰ, ਜਾਂ ਕਾਲਾ ਜਾਂ ਚੂੜਾ ਬੋਲਦਾ ਜਾਂ ਮਾੜੀ ਸ਼ਬਦਾਵਲੀ ਬੋਲਦਾ, ਮੇਰੇ ਵਾਸਤੇ ਮਾੜੀ ਗੱਲ ਆ ਨਾ।
ਹਾਂ, ਬੋਲਦਾ, ਹਾਂ, ਗੱਲ ਤਾਂ ਉਹੀ ਹੈ।
ਮੈਂ ਪੱਠੇ ਪਾਉਂਦਾ ਫਲਾਨਾ ਢਿਮਕਾ ਵੀ ਯਾਰ ਦੱਸੋ ਐਡਾ ਐਡਾ ਵਧੀਆ ਅਫਸਰ ਸੀ।
ਹਾਂ, ਵੀ ਤੂੰ ਉਹਨੂੰ ਪੱਠੇ ਪਵਾ ਕੇ ਆਉਂਦਾ ਰਿਹਾ, ਨਾਲੇ ਉਹ ਕਿਰਤ ਜੇ ਕਰਦਾ ਵੀ ਰਿਹਾ, ਉਹਨੇ ਕਿਰਤ ਕੀਤੀ ਆਪਦੀ ਹੈ, ਤੇ ਤੁਸੀਂ ਉਹ ਉਹਨੂੰ ਮਿਹਣਾ ਬਣਾ ਲਿਆ ਇਹ ਚੀਜ਼ ਨੂੰ।
ਹਾਂ ਹੂੰ ਹਾਂ ਹਾਂ
ਗੱਲ ਆ ਵੀ ਮਿਹਣਾ ਥੋੜਾ ਹੁਣ ਤੁਸੀਂ ਇਹ ਚੀਜ਼ ਨੂੰ।
ਚੱਲ ਠੀਕ ਹੈ ਰਾਜ ਆਪਣਾ ਆਪਣਾ।
ਚੱਲ ਠੀਕ ਆ ਠੀਕ ਹੈ ਜੀ, ਧੰਨਵਾਦ ਬਾਈ ਜੀ।
ਚੱਲਦਾ ਮੈਂ ਚੰਗਾ,
ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤੇ ਇਹਨੂੰ ਜਰੂਰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ।
ਮੈਂ ਤਾਂ ਜਨਮ ਦਿਨ ਤੇ ਜਾਣਾ ਯਾਰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਵਿਖਾ।